ਅੱਜ ਜਦੋਂ ਮੀਟਿੰਗ Circuit House ਰੱਖੀ ਗਈ ਹੈ, ਸਾਡੇ ਨਵੇਂ ਨਿਯੁਕਤ ਹਰ ਇੱਕ ਵਾਰਡ ਦੇ ਪ੍ਰਧਾਨ, ਸਾਡੇ ਹਲਕਿਆਂ ਦੇ ਪ੍ਰਧਾਨ ਤੇ ਮੈਨੂੰ ਜ਼ੋਨ ਦਾ, Ludhiana ਦਾ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਲਗਾਇਆ ਗਿਆ ਹੈ। ਤੇ ਅੱਜ ਸਾਰੀਆਂ ਜਿੰਨੇ ਆਪਣੇ ਅਹੁਦੇਦਾਰਾਂ ਨੂੰ ਉਹਨਾਂ ਦਾ ਮਾਨ ਸਨਮਾਨ ਕਰਨਾ ਸੀ ਮੇਨਲੀ, ਤਾਂ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਪਾਰਟੀ ਵੱਲੋਂ ਸਾਰੇ ਯੂਥ ਦੀਆਂ ਜੋ ਡਿਊਟੀਆਂ ਲੱਗਣੀਆਂ ਸੀ, ਉਹਦੇ ਰਿਗਾਰਡਿੰਗ ਮੀਟਿੰਗ ਰੱਖੀ ਗਈ ਸੀ। ਤੇ ਅਸੀਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਲੁਧਿਆਣੇ ਸ਼ਹਿਰ ਨੂੰ, ਮੈਨੂੰ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਲਗਾਇਆ ਤੇ ਇੱਕ ਲੁਧਿਆਣੇ ਨੂੰ ਬੜੇ ਜੁਝਾਰੂ ਵਰਕਰ, ਸਾਡਾ ਵੱਡਾ ਭਰਾ, ਛੋਟਾ ਭਰਾ ਸਾਡਾ ਤੇ ਭਰਾ ਹੀ ਅਸੀਂ ਇੱਕੋ ਟੀਮ 'ਚ ਕੰਮ ਕਰ, ਐਮਪੀ ਜਵੱਦੀ ਵੀਰ, ਉਹ ਜ਼ਿਲ੍ਹਾ ਪ੍ਰਧਾਨ ਯੂਥ ਦਾ ਲੱਗਿਆ। ਬਹੁਤ ਬਹੁਤ ਮੁਬਾਰਕਬਾਦ ਸਾਡੇ ਭਰਾ ਐਮਪੀ ਜਵੱਦੀ ਨੂੰ ਤੇ ਸਾਰੀ ਟੀਮ ਨੂੰ। ਆਉਣ ਵਾਲੇ ਟਾਈਮ ਦੇ ਵਿੱਚ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਸਾਡੇ ਯੂਥ ਨੇ ਬੜਾ ਆਪਣਾ ਵਧੀਆ ਰੋਲ ਨਿਭਾਇਆ। ਇੱਕ ਯੂਥ ਇੱਕ ਰੀੜ੍ਹ ਦੀ ਹੱਡੀ ਹੁੰਦਾ ਹਰ ਇੱਕ ਪਾਰਟੀ ਦੀ, ਸਮਾਜ ਦੀ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੀ ਟੀਮ ਨੂੰ ਆਉਣ ਵਾਲੇ ਟਾਈਮ ਸਾਡੀਆਂ ਟ੍ਰੇਨਿੰਗਸ ਵੀ ਹੋਣੀਆਂ ਨੇ, ਕਾ ਪਾਰਟੀ ਦੀ ਕਾਫੀ ਪਾਲਿਸੀਆਂ ਨੂੰ ਲੈ ਕੇ ਜਿਹੜੀ ਟ੍ਰੇਨਿੰਗ ਸਾਡੀਆਂ ਸ਼ੁਰੂ ਹੋਣੀਆਂ ਸਤਾਈ ਅਠਾਈ ਤਰੀਕ ਤੋਂ। ਜਲਦੀ ਅਸੀਂ ਟ੍ਰੇਨਿੰਗ ਦੇ ਕੇ ਆਪਣੇ ਯੂਥ ਨੂੰ ਗਰਾਊਂਡ ਦੇ ਵਿੱਚ ਉਤਾਰਾਂਗੇ ਤੇ ਕਾਫੀ ਕੰਮ ਨੇ, ਗਰਾਊਂਡ ਬਣਵਾਉਣੇ ਨੇ ਆਪਣੇ ਆਪਣੇ ਵਾਰਡਾਂ ਦੇ ਵਿੱਚ, ਹੋਰ ਕਾਫੀ ਕੰਮ ਪਾਰਟੀ ਵੱਲੋਂ ਆਏ ਨੇ, ਡਿਊਟੀਆਂ ਲੱਗੀਆਂ ਨੇ ਤੇ ਅਸੀਂ ਜਲਦੀ ਉਹ ਇਹਨੂੰ ਫੀਲਡ ਗਰਾਊਂਡ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ।
ਸਰਕਾਰ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਕਿੱਦਾਂ ਦੇ ਕੰਮ ਕੀਤੇ ਜਾਣਗੇ?
ਬਿਲਕੁਲ ਜੀ, ਸਰਕਾਰ ਵੱਲੋਂ ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ ਉਹਦੀ ਹੀ ਟ੍ਰੇਨਿੰਗ ਵਾਸਤੇ ਦੱਸਿਆ ਗਿਆ, ਅੱਜ ਦੱਸਿਆ ਸਾਰਿਆਂ ਨੂੰ ਤੁਹਾਡੇ ਆਉਣ ਵਾਲੇ ਟਾਈਮ 'ਚ ਕੀ ਕੀ ਕੰਮ ਹੋਣੇ ਆ। ਜੋ ਵੀ ਸਿਸੋਦੀਆ ਸਾਹਿਬ ਇਸ ਚੀਜ਼ ਨੂੰ ਦੇਖ ਰਿਹਾ, ਸਾਡੇ ਯੂਥ ਕਲੱਬ ਨੂੰ, ਸਾਡੇ ਚੇਅਰਮੈਨ ਗੋਲਡੀ ਜੀ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ, ਸਾਡੇ ਪ੍ਰਧਾਨ ਪੰਜਾਬ ਦੇ ਲਾਲਪੁਰਾ ਜੀ, ਅਸੀਂ ਹਮੇਸ਼ਾ ਵੱਧ ਚੜ੍ਹ ਕੇ ਪਹਿਲਾਂ ਵੀ ਸਾਥ ਦਿੱਤਾ ਤੇ ਅਗਾਂਹ ਵੀ ਇੱਦਾਂ ਹੀ ਸਾਥ ਦਿੰਦੇ ਰਵਾਂਗੇ।
ਕਲੱਬ ਦੀ ਜੋ ਪਲੇਠੀ ਮੀਟਿੰਗ Ludhiana ਵਿਖੇ Circuit House ਵਿਖੇ ਹੋਈ ਹੈ, ਜੋ ਪਾਰਟੀ ਦੀ ਨੀਤੀਆਂ, ਜੋ ਯੂਥ ਦਾ ਅੱਗੋਂ ਕੰਮ ਹੈ, ਕਿਉਂਕਿ ਰੂਟ ਜੋ ਹੈ, ਯੂਥ ਜੋ ਹੈ, ਜੋ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਆਪਣਾ ਸ਼ਹਿਰ ਦੀ ਰੀੜ੍ਹ ਦੀ ਹੱਡੀ ਹੈ, ਜੋ ਅੱਗੇ ਕੰਮ ਹੋਣੇ ਹੈ, ਡਿਵੈਲਪਮੈਂਟ ਦੇ ਕੰਮ ਹੋਣੇ ਜਾਂ ਹੋਰ ਵੀ ਕੋਈ ਪਾਲਿਸੀਜ਼ ਨੇ ਪਾਰਟੀ ਦੀਆਂ ਨੇ, ਸਰਕਾਰ ਦੀਆਂ ਨੇ, ਉਹ ਘਰ ਘਰ ਪਹੁੰਚਾਉਣ ਦੇ ਲਈ ਅੱਜ ਮੀਟਿੰਗ ਹੋਈ ਹੈ। ਤੇ ਅੱਜ ਵਧਾਈ ਵੀ ਦਿੱਤੀ ਹੈ ਸਾਡੇ ਜਿਹੜੇ ਸਾਥੀ ਨਵੇਂ ਚੁਣੇ ਗਏ, ਗੁਰਵੀਰ ਗੋਲੂ ਬਾਜਵਾ ਜੀ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ, ਵਾਰਡ ਦੇ ਪ੍ਰਧਾਨ ਜਿਹੜੇ ਚੁਣੇ ਗਏ, ਸਭ ਨੂੰ ਵਧਾਈ ਦਿੱਤੀ।
ਕਿ ਯੂਥ ਕਿੱਦਾਂ ਦਾ ਰਹੂਗਾ ਅੱਗੇ ਜਾ ਕੇ ਯੂਥ ਤੇ?
ਬਿਲਕੁਲ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦਾ ਸੰਗਠਨ ਹੈ, ਉਹ ਯੂਥ ਤੇ ਬਹੁਤ ਟਰਸਟ ਕਰਦਾ, ਕਿਉਂਕਿ ਅੱਗੇ ਵੀ ਜਿਹੜੇ ਵੀ ਜਿੰਨੇ ਵੀ ਇਲੈਕਸ਼ਨਸ ਹੋਏ ਆ, ਯੂਥ ਨੇ ਆਪਣਾ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਇਆ। ਤੇ ਉਸੇ ਲੜੀ ਵਜੋਂ ਅੱਜ ਧੰਨਵਾਦ ਵੀ ਕੀਤਾ ਯੂਥ ਦਾ ਤੇ ਯੂਥ ਨੂੰ ਅੱਗੇ ਵੀ ਲਾਭਵੰਤ ਕਰਨ ਦੇ ਲਈ ਜਿਹੜੀ ਪਾਲਿਸੀਜ਼ ਨੇ ਉਹਨਾਂ ਨਾਲ ਡਿਸਕਸ ਕੀਤੀ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਗੱਲ ਕਰੀਏ।
ਬਿਲਕੁਲ, ਸਤਾਈ ਦੇ ਲਈ ਜਿੱਦਾਂ ਅੱਗੇ ਡਿਵੈਲਪਮੈਂਟ ਦੇ ਬ- ਆਮ ਆਦਮੀ ਪਾਰਟੀ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜਦੀ ਰਹੀ ਤੇ ਅੱਗੋਂ ਵੀ ਡਿਵੈਲਪਮੈਂਟ ਦੇ ਮੁੱਦੇ ਤੇ ਲੜਨਗੀ ਤੇ ਜਿਹੜਾ ਯੂਥ ਹੈ ਸਾਡਾ ਉਹ ਘਰ ਘਰ ਡਿਵੈਲਪਮੈਂਟ ਲੈ ਕੇ ਜਾਏਗਾ।
ਲੁਧਿਆਣੇ ਦੇ ਸਮੁੱਚੇ ਹਰ ਹਲਕੇ ਤੋਂ ਜਿਹੜੇ ਯੂਥ ਸਾਥੀ ਆਏ ਸੀ, ਉਹਨਾਂ ਨਾਲ ਗੈਟ ਟੂਗੇਦਰ ਹੋਈ ਹੈ। ਪੰਜਾਬ 'ਚ ਜਿਹੜਾ ਯੂਥ ਹੈ, ਹਮੇਸ਼ਾ ਤੋਂ ਕਿਸੇ ਵੀ ਭਾਗ ਦੇ ਵਿੱਚ ਜਿਹੜਾ ਯੂਥ ਹੈ ਉਹਦਾ ਅਹਿਮ ਰੋਲ ਹੁੰਦਾ। ਤੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਦੋ ਹਜ਼ਾਰ ਬਾਈ ਦੇ ਵਿੱਚ, ਉਹ ਯੂਥ ਦੇ ਸਹਿਯੋਗ ਦੇ ਨਾਲ ਬਣੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਦੋਂ ਸਰਕਾਰ ਦੁਬਾਰਾ ਬਣਨੀ ਹੈ ਤਾਂ ਯੂਥ ਦੇ ਸਹਿਯੋਗ ਨਾਲ ਬਣਨੀ ਹੈ। ਸੋ ਅੱਜ ਅਸੀਂ ਸਾਰੇ ਸਾਥੀਆਂ ਨੇ ਪਾਰਟੀ ਦੀਆਂ ਜੋ ਗਤੀਵਿਧੀਆਂ ਨੇ, ਪਾਰਟੀ ਜਿਸ ਲੈਵਲ ਤੇ, ਚਾਹੇ ਉਹ ਖੇਡਾਂ ਸੰਬੰਧੀ ਹੋਣ, ਚਾਹੇ ਉਹ ਕਲਚਰ ਸੰਬੰਧੀ ਹੋਣ, ਕਿਉਂਕਿ ਪੰਜਾਬ ਇੱਕ ਰੰਗਲਾ ਪੰਜਾਬ ਹੈ ਜਿਹੜਾ, ਉਹ ਪੂਰੇ ਵਿਸ਼ਵ ਦੇ ਵਿੱਚ ਸ਼ੋਅ ਕਰਦਾ। ਸੋ ਸਾਡਾ ਜਿਹੜਾ ਕਲਚਰ ਹੈ, ਉਹ ਪੂਰਾ ਵਿਸ਼ਵ ਹੈ ਜਿਹੜਾ ਉਸ ਨੂੰ ਬਹੁਤ ਪਿਆਰ ਕਰਦਾ। ਸੋ ਕਲਚਰ ਸੇਵਾਵਾਂ ਦੇਣ ਲਈ ਸਰਕਾਰ ਕੰਮ ਕਰ ਰਹੀ ਹੈ, ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਕੰਮ ਕਰ ਰਹੀ ਹੈ। ਸੋ ਐਸੇ ਕਈ ਅਨੇਕਾਂ ਕੰਮ ਹੈ ਜਿਹੜੇ ਯੂਥ ਦੇ ਜਿੰਮੇ ਲੱਗੇ ਆ। ਸੋ ਯੂਥ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ, ਕਿਉਂਕਿ ਕਿਸੇ ਵੀ ਪਾਰਟੀ ਦਾ ਸਟਰਕਚਰ ਹੈ ਜਿਹੜਾ, ਢਾਂਚਾ ਉਹ ਯੂਥ ਤੇ ਹੁੰਦਾ। ਸੋ ਯੂਥ ਅਹਿਮ ਰੋਲ ਹੈ ਜਿਹੜਾ ਉਹ ਅਦਾ ਕਰੇਗਾ।